ਗਲਗੋਟੀਅਸ ਨੇ ਸਾਡਾ ਗਲ ਘੁੱਟਦਾ, ਸਾਡੀ ਇੱਜ਼ਤ ਦਾ ਸਾਰੀ ਦੁਨੀਆ ਦੇ ਵਿੱਚ ਗਲ ਘੁੱਟਦਾ। ਤੇ ਹੁਣ ਮਿੰਟੂ ਜੀ ਕਹਿੰਦੇ ਸੰਮੇਲਨ ਦੇ ਵਿੱਚੋਂ ਆਹੋ
ਐਵੇਂ ਹੱਸ ਕੇ ਨਾ ਲੰਘਿਆ ਕਰਨੀ ਹੈ, ਸਾਨੂੰ ਇਸ਼ਕ ਹੋ ਗਿਆ।
ਚੱਲ ਉਹਨਾਂ ਨੂੰ ਬਾਹਰ ਕਰਤਾ ਜੀ, ਉਹਨਾਂ ਦਾ ਗਲ ਘੁੱਟਦਾ ਹੀ।
ਹੱਸ ਕੇ ਲੰਘ।
ਕਹਿੰਦੇ ਬਈ ਤੁਹਾਡਾ ਪਹਿਲਾਂ ਤੇ ਰੋਬੋਟ ਤੇ ਫਿਰ ਇੱਕ ਹੋਰ ਕੋਈ ਫੋਟੋ ਜੀ ਅਸੀਂ ਤੁਹਾਡੀ ਪੋਸਟ ਵੇਖੀ ਸੀ, ਪਤਾ ਨਹੀਂ ਕੀ ਉੱਡਣਾ ਜਾਂ ਖਟੋਲਾ ਜਾਂ ਹੋਰ ਚੱਕੀ ਫਿਰਦੇ ਸੀ ਇੱਕੋ।
ਉਹ ਭਾਈ, ਉਹ ਪਤਾ ਕੀ ਚੀਜ਼ ਆ? ਉਹ ਦੇਸੀ ਡਰੋਨ ਹੈ।
ਹੂੰ।
ਉਹ ਤੁਸੀਂ ਵੇਖੋ ਤੇ ਸਹੀ, ਮੋਮ ਜਾਮੇ ਬੰਨੇ ਨੇ, ਉਹਦੇ ਚ ਸੇਬੇ ਪਾਏ ਨੇ।
ਜੀ।
ਅਸੀਂ ਨਿੱਕੇ ਹੁੰਦੇ ਨਾ, ਸਾਡੇ ਮਤਲਬ ਕਿ ਜਦੋਂ ਟੇਪ ਰਿਕਾਰਡ ਖਰਾਬ ਹੋ ਜਾਂਦੇ ਤੇ ਮੋਟਰ ਚੱਲਦੀ ਹੁੰਦੀ ਸੀ, ਅਸੀਂ ਉਹ ਮੋਟਰ ਕੱਢ ਲੈਂਦੇ ਹੁੰਦੇ ਸੀ, ਉਹਦੇ ਉੱਤੇ ਇੱਕ ਫਿਰਕੀ ਜਿਹੀ ਲੱਗੀ ਹੁੰਦੀ ਸੀ।
ਹੂੰ। ਜੀ ਜੀ।
ਤੇ ਅਸੀਂ ਜਿਹੜੇ ਸਾਡੇ ਚੋਂ ਇਨੋਵੇਟਿਵ ਬੰਦੇ ਹੁੰਦੇ ਸੀ, ਉਹ ਉਹਦੇ ਨਾਲ ਕੋਈ ਇਦਾਂ ਦੀ ਬਣਾ ਦਿੰਦੇ ਸੀ, ਉਹ ਬੈਲਟ ਪਾ ਕੇ ਤੇ ਉਹ ਘੁੱਕੀ ਜਾਂਦੀ ਸੀ। ਇਹਦੇ ਤੋਂ ਵਧੀਆ ਡਰੋਨ ਤਾਂ ਅਸੀਂ ਬਣਾਏ ਹੋਏ ਨੇ ਉਸ ਟਾਈਮ ਫਿਰ।
ਇਹ ਵੀ ਕਦੋਂ ਲਿਆਂਦਾ ਨਾ ਹੋਵੇ ਕਿਤੇ ਹੋਰ ਨਿਕਲਿਆ ਹੋਵੇ ਕੁਛ।
ਅਰੇ ਕਮਾਲ ਦੀ ਗੱਲ ਹੈ ਸਾਹਿਬ, ਉਹ ਉੱਤੋਂ ਫਿਰਕੀ ਜਿਹੀ ਲਾ ਕੇ ਅਗਲੇ ਪਾਸੇ ਮੋਮ ਜਾਮੇ ਨਾਲ ਰੱਸੀਆਂ ਜੀਆਂ ਬੰਨ੍ਹ ਕੇ ਕਹਿੰਦੇ ਜੀ ਇਹ ਡਰੋਨ ਹੈ।
ਹੂੰ।
ਉਹ ਮੈਂ ਅੱਗੇ ਕਿਹਾ, ਮੈਂ ਕਿਹਾ ਜਿਵੇਂ ਉਹ ਮਤਲਬ ਕਿ ਤਾਜ ਮਹਿਲ ਬਣਾਉਣ ਵਾਲਿਆਂ ਦੇ ਕਹਿੰਦੇ ਹੱਥ ਵੱਢਤੇ, ਹਾਲਾਂਕਿ ਇਤਿਹਾਸਕ ਤੌਰ ਤੇ ਇਸ ਫੈਕਟ ਤੇ ਮੈਂ ਕੋਈ ਤਸਦੀਕ ਤੇ ਨਹੀਂ ਕਰਦਾ, ਕਹਿੰਦੇ ਮਜ਼ਦੂਰਾਂ ਦੇ ਹੱਥ ਵੱਢ ਦਿੱਤੇ ਸੀ।
ਜੀ। ਹਾਂਜੀ। ਹੂੰ।
ਉਹ ਮੈਂ ਕਿਹਾ ਜੇ ਕਿਤੇ ਉਹੋ ਜਿਹੇ ਬਾਦਸ਼ਾਹ ਦੇ ਰਾਜ 'ਚ ਹੁੰਦੇ ਵਿਗਿਆਨੀ, ਉਹਨੇ ਸਿਰ ਵੱਢ ਦੇਣੇ ਸੀ ਇਹਨਾਂ ਦੇ ਸਾਰਿਆਂ ਦੇ।
ਹੂੰ। <laughs>
ਵੀ ਐਦੋਂ ਚੰਗੇ ਤੇ ਸਾਡੇ ਬਈ ਨਿੱਕੇ ਨਿੱਕੇ ਜਵਾਕ ਪ੍ਰੋਜੈਕਟ ਵਧੀਆ ਬਣਾ ਲੈਂਦੇ ਨੇ ਸਕੂਲਾਂ 'ਚ, ਉਹ ਕੀ ਲਈ ਫਿਰਦੇ ਜੇ ਤੁਸੀਂ?
ਸਹੀ ਗੱਲ ਹੈ। <laughs>
ਬਾਈ ਸਾਡੀ ਤੇ ਬੇਇੱਜ਼ਤੀ ਕਰਾਉਣ ਦਾ ਇਹਨਾਂ ਨੇ ਲੈ ਲਿਆ ਠੇਕਾ, ਠੇਕਾ ਲੈ ਲਿਆ ਹੈ ਤੇ ਇੰਨੀ ਬੇਇੱਜ਼ਤੀ ਕਰਾਉਂਦੇ ਨੇ, ਮੈਨੂੰ ਲੱਗਦਾ ਉਹਨਾਂ ਸਮੁੰਦਰ 'ਚ ਪਾਣੀ ਹੈ ਨਹੀਂ ਜਿੰਨਾ ਸਾਡੀਆਂ ਅੱਖਾਂ 'ਚ ਇਸ ਵੇਲੇ ਬੇਇੱਜ਼ਤੀ ਕਰਾ ਕਰਾ ਕੇ, ਬੇਇੱਜ਼ਤੀ ਕਰਾ ਕਰਾ ਕੇ।
ਹੂੰ। ਜੀ। ਜੀ।
ਕਿਉਂਕਿ ਇਹ ਮੁਲਕ ਜਿਹੜਾ ਹੈ ਉਹਦਾ ਪ੍ਰਧਾਨ ਮੰਤਰੀ ਪਤਾ ਕੌਣ ਹੈ?
ਹੂੰ।
ਮਹਾਮਾਨਵ ਹਿੰਦੂ ਹਿਰਦੇ ਸਮਰਾਟ, 56 ਇੰਚ ਸੀਨਾ ਵਾਲਾ, ਵਿਸ਼ਵ ਗੁਰੂ ਦਾ ਇੱਕ ਲੀਡਰ
ਜੀ। ਹੂੰ।
ਨਰਿੰਦਰ ਦਮੋਦਰ ਦਾਸ ਮੋਦੀ ਜੀ, ਨਾਨ ਬਾਇਓਲੋਜੀਕਲ।
ਜੀ। ਆਹ ਸ਼ਬਦ ਮੈਂ ਇੰਤਜ਼ਾਰ ਕਰ ਰਿਹਾ ਸੀ ਤੁਸੀਂ ਕਹੋਗੇ।
ਕਿਉਂ ਸਰ? ਤਾਂ ਵੀ ਮਤਲਬ ਕਿ ਕਿੱਡੀ ਤੁਸੀਂ ਇਹ ਜਿਹੜੇ ਗਲਗੋਟੀਆ ਵਾਲੇ, ਮੈਂ ਤੁਹਾਨੂੰ ਕੱਲ ਕਿਹਾ ਸੀ ਇਹ ਗਲ ਘੋਟੀਆ ਬਣ ਗਏ ਨੇ। ਉਹ ਪ੍ਰੋਫੈਸਰ ਸਾਹਿਬਾ ਜਿਹੜੀ ਉਹ ਨਿਕਲ ਗਈ ਆ, ਯੂਨੀਵਰਸਿਟੀ ਨੂੰ ਉੱਥੋਂ ਕੱਢ ਦਿੱਤਾ।
ਜੀ। ਹੂੰ।
ਇਹ ਉਹ ਯੂਨੀਵਰਸਿਟੀ ਆ ਜਿਸ ਨੂੰ ਮਹਾਮਾਨਵ ਨੇ ਟੌਪ ਯੂਨੀਵਰਸਿਟੀ ਦਾ ਖਿਤਾਬ ਦਿੱਤਾ ਹੋਇਆ, ਪੁਰਸਕਾਰ ਦਿੱਤਾ ਹੋਇਆ।
ਹੂੰ। ਜੀ।
ਕਮਾਲ ਦੀ ਗੱਲ ਆ ਭਾਈ। ਹੁਣ ਕੀ ਕਰੀਏ, ਕੋਈ ਮਠਿਆਈ ਦੀ ਦੁਕਾਨ ਚਲਾਉਂਦਾ ਚਲਾਉਂਦਾ ਯੂਨੀਵਰਸਿਟੀ ਚਲਾ ਲੈਂਦਾ, ਤਰੱਕੀ ਇੰਨੀ ਕਰਦੇ ਆ।
ਇਹ ਪ੍ਰੋਜੈਕਟ ਇਹੋ ਜਿਹੇ ਬਣ।
ਕੋਈ ਕਿਤਾਬਾਂ ਦੀ ਦੁਕਾਨ ਚਲਾਉਂਦਾ ਚਲਾਉਂਦਾ ਬਾਈ ਚਲਾ ਯੂਨੀਵਰਸਿਟੀ। ਮਤਲਬ ਕਿ ਵੀ ਬਾਈ ਕੀ ਕਰੀਏ ਹੁਣ, ਸਿੱਖਿਆ ਦਾ ਇੱਥੇ ਬਹੁਤ ਪ੍ਰਸਾਰ ਹੁੰਦਾ ਹੈ, ਧੰਦਾ ਹੁੰਦਾ ਹੈ ਤੇ ਚੱਲੀ ਜਾਂਦਾ ਜੀ।
ਹੂੰ। ਬੰਦੇ ਇਨੋਵੇਟਿਵ ਜਿਵੇਂ ਤੁਸੀਂ ਕਹਿੰਦੇ ਸੀ ਬਹੁਤ ਹੈ ਆਪਣੇ ਕੋਲ ਇੰਡੀਆ ਦੇ ਵਿੱਚ, ਬੜੀ ਇਨੋਵੇਸ਼ਨ ਹੈ।
ਹਾਂਜੀ ਹਾਂਜੀ, ਬਹੁਤ ਮਤਲਬ ਕਿ ਅਸੀਂ ਤੇ ਦੱਸਿਆ ਵੀ ਤੁਹਾਨੂੰ, ਅਸੀਂ ਤੇ ਦੁਨੀਆ ਨੂੰ ਆਪਦੀ ਤਾਕਤ ਦਿਖਾਈ ਦਿੱਤੀ ਸੀ ਪਹਿਲੇ ਦਿਨ ਹੀ ਡਿਵਾਈਸ ਚੋਰੀ ਕਰਕੇ।
ਜੀ।
AI ਮੇਲੇ ਚੋਂ ਡਿਵਾਈਸ ਚੋਰੀ ਕਰਕੇ ਮੇਲੇ ਜਾਂਦੀ ਏ ਮੁਟਿਆਰੇ ਨੀ ਲੈ ਜਾ ਮੇਲੇ ਨੂੰ ਨਾਲ।
ਹੂੰ।
ਉਹ ਮੁਟਿਆਰ ਕਹਿੰਦੀ ਉੱਥੇ ਤੇ ਵੜਨ ਹੀ ਨਹੀਂ ਦਿੰਦੇ।
ਜੀ।
ਹੈਂ, ਇਹੋ ਜਿਹੇ ਪ੍ਰਬੰਧਾਂ 'ਚ ਮੈਨੂੰ ਲਿਜਾ ਕੇ ਤੇ ਘਰੇ ਆ ਕੇ ਜੁੱਤੀਆਂ ਹੀ ਖਾਣੀਆਂ।
ਮੇਲਾ ਲੁੱਟ ਕੇ ਪਹਿਲੇ ਲੈ ਗਏ। ਹੂੰ।
ਮੈਂ ਨਹੀਂ ਜਾਣਾ ਮੇਲੇ ਮੂਲੇ। AI ਮੇਲੇ 'ਚ ਬਈ ਉੱਥੇ ਸਭ ਕੀ ਕਵਾਂ ਹੁਣ ਮੈਂ, ਸਾਡਾ ਤੇ ਉੱਥੇ ਨਾ ਵੀ ਜਿੱਦਾਂ ਕਹਿ ਲਓ ਕਿ ਰੱਜ ਕੇ ਜਲੂਸ ਨਿਕਲ ਰਿਹਾ।
ਜੀ।
ਉਧਰੋਂ ਬਿੱਲੂ ਅੰਕਲ ਨੂੰ ਸੱਦ ਲਿਆ ਇਹਨਾਂ ਨੇ, ਬਿਲ ਗੇਟਸ ਨੂੰ, ਉਹ ਕਹਿੰਦਾ ਮੈਂ ਭਾਸ਼ਣ ਦੇਊਂਗਾ।
ਹੂੰ ਜੀ।
ਇਧਰੋਂ ਜਿਹੜੇ ਸਿਆਣੇ ਬੰਦੇ ਸੀ ਉਹਨੇ ਆਖਿਆ ਐਪਸਟੀਨ ਦੇ ਗੰਦ 'ਚ ਲਿਬੜਿਆ ਜੇ।
ਹੂੰ।
ਹੁਣ ਉਹ ਕਹਿੰਦਾ ਚਲੋ ਮੈਂ ਨਹੀਂ, ਮੇਰੀ ਜਗ੍ਹਾ ਤੇ ਵੋਹਰਾ ਸਾਹਿਬ ਭਾਸ਼ਣ ਦੇ ਦੇਣਗੇ। ਅੱਛਾ ਤੁਸੀਂ ਦੇਖੋ AI ਵਾਲਾ ਵੀ ਜਿਹੜਾ ਜਗ੍ਹਾ, ਮੈਂ ਤੁਹਾਨੂੰ ਇੱਕ ਹੋਰ ਰੌਚਕ ਗੱਲ ਦੱਸਦਾ। ਇਹ ਕਹਿੰਦੇ ਨੇ, ਚਲੋ ਤੁਹਾਡਾ ਸਵਾਲ ਨਹੀਂ ਹੈ
ਜੀ।
ਇਹ ਮੈਂ ਸੁਣ ਰਿਹਾ ਸੀ, ਕਹਿੰਦੇ ਜੀ ਅਡਾਨੀ ਨਿਵੇਸ਼ ਕਰੂਗਾ, AI ਦਾ ਡਾਟਾ ਸੈਂਟਰ ਬਣੂਗਾ, ਫਲਾਂ ਢਮਕਾ। ਪਹਿਲੀ ਗੱਲ ਇਹ ਆ, AI ਦਾ ਜਾਂ ਜਿਹੜਾ ਇਹ ਡਾਟਾ ਸੈਂਟਰ ਬਣਦੇ ਨੇ ਸਭ, ਤੁਹਾਨੂੰ ਪਤਾ ਹੈ ਕਿ ਇਹਨਾਂ ਲਈ ਬਿਜਲੀ ਤੇ ਪਾਣੀ ਦੀ ਇੰਨੀ ਜ਼ਰੂਰਤ ਹੁੰਦੀ ਆ ਕਿ ਕਈ ਸ਼ਹਿਰਾਂ ਦੀ ਖਪਤ ਲੱਗ ਜਾਂਦੀ ਆ ਇਹ ਜਿਹੜੇ ਡਾਟਾ ਸੈਂਟਰ ਹੁੰਦੇ ਆ।
ਹੂੰ ਹੂੰ ਜੀ, ਅਸੀਂ ਤੇ ਪਹਿਲਾਂ ਹੀ ਕਿੱਲਤ ਵੱਲ ਨੂੰ ਜਾ ਰਹੇ ਹਾਂ।
$35,000 ਦੀ ਇੱਕ ਚਿਪ ਲੱਗਦੀ ਹੈ ਸ਼ਾਇਦ,
ਜੀ।
ਤੁਸੀਂ ਸੋਚ ਕੇ ਦੇਖੋ। ਤੇ ਭਾਈ ਇਹ ਡਾਟਾ ਸੈਂਟਰ ਡਾਟਾ ਸੈਂਟਰ ਕਰੀ ਜਾਂਦੇ ਆ, ਉਧਰ ਐਲਨ ਮਸਕ ਮਾਰ ਕੇ ਪੱਟਾਂ ਤੇ ਥਾਪੀ ਕਹਿੰਦਾ ਮੈਂ ਤਾਂ ਸਪੇਸ 'ਚ ਬਣਾਉਂਗਾ ਡਾਟਾ ਸੈਂਟਰ।
ਹੂੰ।
ਇਹ ਬਣਾਉਣਗੇ ਜਦ ਨੂੰ ਉਹਨੇ ਸਪੇਸ 'ਚ ਬਣਾ ਦੇਣਾ।
ਸਪੇਸ ਬਣਾ ਲੈਣਾ, ਬਿਲਕੁਲ।
ਲਓ ਕਰ ਲਓ ਗੱਲ ਬਈ, ਡਾਟਾ ਇੱਥੇ ਮਤਲਬ ਕਿ ਸਰਵਰ ਸਾਡੇ ਕੋਲ ਨਹੀਂ ਹੈਗੇ, ਕਹਿੰਦੇ ਜੀ ਡਾਟਾ ਸੈਂਟਰ ਬਣਾਉਣੇ ਆ।
ਹੂੰ।
ਜਦੋਂ ਪੂਰੀ ਦੁਨੀਆ 'ਚ ਵਿਰੋਧਤਾ ਹੋ ਰਹੀ ਹੈ ਇਹਨਾਂ ਚੀਜ਼ਾਂ ਦੀ,
ਜੀ, ਤੁਸੀਂ ਉਸ ਤੇ ਸੰਮੇਲਨ ਤੇ ਸੰਮੇਲਨ।
ਇਹ ਉਹਦੇ 'ਚ ਆ ਗਏ, ਅਡਾਨੀ ਆ ਗਿਆ, ਬਿਲ ਗੇਟਸ ਆ ਗਿਆ, ਹੋਰ ਆ ਜਾਣਗੇ 4-5, ਬਸ ਠੀਕ ਆ।
ਹੂੰ।
ਇਹ ਚਲਤੀ ਕਾ ਨਾਮ ਗਾੜੀ ਆ। ਬਿੱਲੂ ਅੰਕਲ ਜਿੱਥੇ ਆ ਗਿਆ ਉੱਥੇ ਬੇੜਾ ਬਹਿਣਾ ਹੀ ਬਹਿਣਾ, ਉੱਥੇ ਵਾਤਾਵਰਨ ਦਾ, এনवायरमेंਟ ਦਾ, ਉੱਥੇ ਇਹ ਬੇੜਾ ਬਹਿਣਾ ਹੀ ਬਹਿਣਾ।
ਜੀ। <laughs> ਜੀ।
ਇਹ ਸਾਰਾ ਕੁਝ ਜਿਹੜਾ ਖੇਤੀ ਬਿੱਲਾਂ ਤੋਂ ਲੈ ਕੇ ਅਸੀਂ ਇਹਦੇ ਤੇ ਬਹੁਤ ਕੰਮ ਕੀਤਾ ਹੋਇਆ ਆ, UPI ਤੱਕ ਤੇ ਫਲਾਂ ਢਮਕਾਂ ਤੱਕ। ਇੱਕ ਦਿਨ ਤੁਸੀਂ ਦੇਖੋ UPI paid ਹੋ ਜਾਏਗਾ।
ਜੀ।
ਜਿਹੜੀ ਆਹ ਤੁਸੀਂ ਆਨਲਾਈਨ ਪੇਮੈਂਟ ਕਰਦੇ ਹੋ ਨਾ, ਇਹ ਕੰਟਰੋਲਡ ਹੋ ਜਾਏਗੀ, ਬਿਲਕੁਲ ਕੰਟਰੋਲਡ ਹੋ ਜਾਏਗੀ।
ਹਾਂਜੀ ਹਾਂਜੀ, ਬਿਲਕੁਲ। ਹੂੰ।
ਹਾਲੇ ਤਾਂ ਸਰਕਾਰ ਅਫੋਰਡ ਕਰ ਰਹੀ ਹੈ ਨਾ, ਇੱਕ ਵੇਲਾ ਆਏਗਾ ਕਿ ਤੁਹਾਨੂੰ ਆਦਤ ਹੋ ਜਾਏਗੀ ਔਰ ਤੁਹਾਨੂੰ ਇੱਕ ਬਹੁਤ ਵੱਡੀ ਕੀਮਤ ਚੁਕਾਉਣੀ ਪਏਗੀ।
ਬਿਲਕੁਲ।
ਜਿਵੇਂ ਇਲੈਕਟ੍ਰਿਸਿਟੀ ਜਿਹੜੀ ਆ ਤੁਹਾਡੀ ਬਿਲਕੁਲ ਬਈ ਕਹਿ ਸਕਦੇ ਆ ਹੁਣ ਕੰਟਰੋਲਡ ਹੈ ਇੱਕ ਤਰ੍ਹਾਂ ਨਾਲ, ਆਉਣ ਵਾਲੇ ਸਮੇਂ 'ਚ ਹੋ ਜਾਊਗੀ।
ਜੀ, ਫੋਨ ਦੇ ਫੋਨ ਨੰਬਰ ਆ ਜਿਹੜੇ ਆਪਾਂ ਸਿਮ ਯੂਜ਼ ਕਰਦੇ ਹਾਂ।
ਸਭ ਚੀਜ਼ਾਂ ਔਰ ਵੀ ਕੰਟਰੋਲ ਕਰ ਰਹੇ ਨੇ।
ਹੂੰ
ਮੈਂ ਵੀ ਤੇ ਜਿਹੜੀ ਰੈਗੂਲਰ ਆਡੀਅੰਸ ਉਹਨੂੰ ਜਾਣਦੇ ਹੋਣਗੇ ਆਪਣੇ ਉਸ ਪ੍ਰੋਗਰਾਮ ਨੂੰ ਕਿ ਮੈਂ ਸਾਲਾਂ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਦੁਨੀਆ ਭਰ ਦੇ ਬੀ ਕੰਟਰੋਲ ਕੀਤੇ ਜਾ ਰਹੇ ਆ, ਔਰ ਨਾਰਵੇ ਦੇ ਲਾਗੇ ਇਹਨਾਂ ਨੇ ਇੱਕ ਐਸਾ ਬੀ ਬੈਂਕ ਬਣਾ ਰੱਖਿਆ ਹੈ ਆ ਬਿੱਲੂ ਗੇਟਸ ਵਰਗਿਆਂ ਨੇ।
ਹੂੰ। ਜੀ ਜੀ। ਹੂੰ।
ਇਹਨੂੰ ਬਿੱਲੂ ਅੰਕਲ ਕਹਿੰਦਾ ਮੈਂ, ਇਹ ਬਿੱਲੂ ਅੰਕਲ ਬਹੁਤ ਨੋਟੀ ਹੈ, ਆਮ ਤੌਰ ਤੇ ਨੋਟੀ ਐਟ 40 ਕਹਿੰਦੇ ਆ, ਇਹ ਤੇ ਪਤਾ ਨਹੀਂ ਕਿੱਥੋਂ ਤੱਕ ਵੀ ਜਾ ਕੇ ਨੋਟੀ ਆ।
ਜੀ ਜੀ, ਬਿਲਕੁਲ। ਜੀ ਜੀ।
ਅੱਛਾ, ਦੁਨੀਆ ਭਰ ਦੇ ਬੀਆਂ ਤੇ ਕਾਬਜ ਹੋ ਜਾਣਾ ਇਹਨਾਂ ਨੇ।
ਹੂੰ।
ਅੱਛਾ, ਉਹਨੂੰ ਰੱਖਿਆ ਕਿਆਮਤ ਕਾ ਬੀਜ। ਕਿਤੇ ਰਿਸਰਚ ਕਰਿਓ, ਰਿਸਰਚ ਨਾਲ ਵੈਸੇ ਆਪਣਾ ਵਾਸਤਾ ਹੈ ਨਹੀਂ ਕੋਈ, ਕਿਉਂਕਿ ਰਿਸਰਚ ਵਾਸਤੇ ਫੰਡ ਹੀ ਨਹੀਂ ਰੱਖਦੀ ਗਵਰਨਮੈਂਟ, ਅਸੀਂ ਕਾਹਤੋਂ ਟਾਈਮ ਵੇਸਟ ਕਰੀਏ?
ਜੀ, ਸਹੀ ਗੱਲ ਹੈ।
ਸਮਝਦੇ ਹੋ? ਸੂਖਮ ਕਿਉਂ ਟਾਈਮ ਵੇਸਟ ਕਰੇ, ਕਿਉਂਕਿ ਤੁਸੀਂ ਤਾਂ ਆਪ ਹੀ ਨਹੀਂ ਟਾਈਮ ਲਾਉਂਦੇ, ਆਪ ਹੀ ਪੈਸਾ ਨਹੀਂ ਲਾਉਂਦੇ।
ਹੂੰ। ਆ ਹਾਂਜੀ ਸਰ।
ਅਸੀਂ ਤੇ WhatsApp university ਵੇਖਾਂਗੇ, ਉਹ ਸੌਖੀ ਹੈ, ਸਕਰੋਲ ਕਰੋ, ਹੋਲ ਕਰੋ, ਫਲਾਂ ਕਰੋ, ਟਮਕਾ ਕਰੋ, ਠੋਕੋ ਨਾਰੇ, ਠੋਕੋ ਬੰਦੇ, ਵੱਢੋ ਗਲ, ਧਰਮ ਦੇ ਨਾਂ ਤੇ ਲੜੋ, ਬਸ that's it, that's okay ਕੰਮ।
ਬਿਲਕੁਲ। ਹੂੰ। ਜੀ। ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਗੱਲ ਇਹ ਆ ਕਿ ਦੁਨੀਆ ਖਤਮ ਹੋ ਜਾਏਗੀ, ਉਹ ਕਹਿੰਦੇ ਜੀ ਆਪਾਂ ਆਪਣੇ ਬੀਜ ਸੁਰੱਖਿਅਤ ਰਹਿਣਗੇ ਤਾਂ ਕਿ ਨੈਕਸਟ ਜਨਰੇਸ਼ਨ ਜਿਹੜੀ ਹੈ ਮਨੁੱਖਤਾ ਦੀ, ਜਿਹੜੀ ਵੀ ਅਗਲੀ ਹੋਊਗੀ ਉਸ ਟਾਈਮ, ਉਹ ਚੱਲ ਸਕੇ। ਪਰ ਉਹਦੇ ਪਿੱਛੇ ਫੰਡਾ ਆ ਗਿਆ।
ਹੂੰ।
ਹੌਲੀ ਹੌਲੀ ਜੋ ਸਾਡੀ ਰਵਾਇਤੀ ਬੀਆਂ ਦੀ ਕਹਾਣੀ ਸੀ ਉਹ ਖਤਮ ਕੀਤੀ ਜਾ ਰਹੀ ਹੈ। ਤੁਸੀਂ ਨਹੀਂ ਪੁੱਛਿਆ, ਮੈਂ ਆਪਣੇ ਪੱਧਰ ਤੇ ਡਾਟਾ ਆ ਜਿਹੜੇ ਕਹਿੰਦੇ ਜੀ ਸੈਂਟਰ ਬਣਾਉਣੇ ਆ, ਉਹਦੇ ਤੋਂ ਲੈ ਕੇ ਆ ਬਿੱਲਾਂ ਵਾਲਾ ਜਿਹੜਾ ਆਇਆ ਐਕਟ ਤੁਹਾਡਾ, ਇਹ ਸਾਰਿਆਂ ਬਾਰੇ ਦੱਸ ਦਿੱਤਾ।
ਜੀ। ਹੂੰ।
ਮੈਂ ਆਪਦੀ ਸੰਭਾਲਾ ਚ ਮੈਂ 36 ਵਾਰੀ ਗੱਲ ਕਹੀ ਆ ਕਿ ਸਾਡੇ ਘਰੇ ਹੀ ਸਾਰੇ ਬੀਜ ਹੁੰਦੇ ਸੀ, ਜਵੀ ਤੋਂ ਲੈ ਕੇ ਛੋਲਿਆਂ ਤੱਕ, ਜੌਂ, ਕਣਕ, ਨਰਮੇ ਦਾ ਬੀ, ਖਾਖੀ ਕਪਾਹ ਦਾ ਬੀ, ਜਵਾਰ, ਮਤਲਬ ਐਵਰੀਥਿੰਗ ਸਰ, ਐਵਰੀਥਿੰਗ।
ਬਿਲਕੁਲ। ਸਬਜ਼ੀਆਂ, ਕੱਦੂ, ਤੋਰੀਆਂ ਸਭ ਕੁਛ, ਬਿਲਕੁਲ ਸਰ।
ਤੇ ਅੱਜ ਲੱਭ ਕੇ ਵਿਖਾ 25 25 50 ਤੇ ਸਾਡੇ ਘਰੋਂ ਕੋਈ ਬੀ ਲੱਭ ਕੇ ਦਿਖਾ, ਹੈਗਾ ਕੋਈ?
20 ਲੱਖ, ਹਾਂ ਬਿਲਕੁਲ।
ਇਹ ਇਦਾਂ ਹੁੰਦਾ ਜੇ ਕੰਟਰੋਲ ਸਿਸਟਮ।
ਜੀ। ਬਿਲਕੁਲ ਜੀ, ਬਿਲਕੁਲ। GalgotiaS ਨੇ ਸਾਡਾ ਗਲ ਘੁੱਟਦਾ ਹੈ, ਸਾਡੀ ਇੱਜ਼ਤ ਦਾ ਸਾਰੀ ਦੁਨੀਆ ਦੇ ਵਿੱਚ ਗਲ ਘੁੱਟਦਾ। ਤੇ ਹੁਣ ਮਿੰਟੂ ਜੀ ਕਹਿੰਦੇ ਸੰਮੇਲਨ ਦੇ ਵਿੱਚੋਂ ਆਹੋ।
ਐਵੇਂ ਹੱਸ ਕੇ ਨਾ ਲੰਘਿਆ ਕਰਨੀ ਹੈ, ਸਾਨੂੰ ਇਸ਼ਕ ਹੋ ਗਿਆ।
ਚੱਲ ਉਹਨਾਂ ਨੂੰ ਬਾਹਰ ਕਰਤਾ ਜੀ, ਉਹਨਾਂ ਦਾ ਗਲ ਘੁੱਟਦਾ ਹੀ।
ਹੱਸ ਕੇ ਲੰਘ।
ਕਹਿੰਦੇ ਬਈ ਤੁਹਾਡਾ ਪਹਿਲਾਂ ਤੇ ਰੋਬੋਟ ਤੇ ਫਿਰ ਇੱਕ ਹੋਰ ਕੋਈ ਫੋਟੋ ਜੀ ਅਸੀਂ ਤੁਹਾਡੀ ਪੋਸਟ ਵੇਖੀ ਸੀ, ਪਤਾ ਨਹੀਂ ਕੀ ਉੱਡਣਾ ਜਾਂ ਖਟੋਲਾ ਜਾਂ ਹੋਰ ਚੱਕੀ ਫਿਰਦੇ ਸੀ ਇੱਕੋ।
ਉਹ ਭਾਈ, ਉਹ ਪਤਾ ਕੀ ਚੀਜ਼ ਆ, ਉਹ ਦੇਸੀ ਡਰੋਨ ਹੈ।
ਹੂੰ।
ਉਹ ਤੁਸੀਂ ਵੇਖੋ ਤੇ ਸਹੀ, ਮੋਮ ਜਾਮੇ ਬੰਨੇ ਨੇ, ਉਹਦੇ ਚ ਸੇਬੇ ਪਾਏ ਨੇ।
ਜੀ।
ਅਸੀਂ ਨਿੱਕੇ ਹੁੰਦੇ ਨਾ, ਸਾਡੇ ਮਤਲਬ ਕਿ ਜਦੋਂ ਟੇਪ ਰਿਕਾਰਡ ਖਰਾਬ ਹੋ ਜਾਂਦੇ ਤੇ ਮੋਟਰ ਚੱਲਦੀ ਹੁੰਦੀ।